ਮੈਨੂੰ ਮਾਰਾ ਚਲਦਾ ਹੋਰ ਕਰਾ ਲਵਦਾ ਕਰਾ ਲਵਦਾ ਕੋਈ ਅੱਜ ਦਿਨਾਂ ਦੇ ਬਿਨਾਂ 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 ਦੇ Grazie. thank <laughs> you ਸਭ ਤੋਂ ਪਹਿਲਾਂ ਤਾਂ ਜੀ ਸਾਡੇ ਕੋਲ ਇੱਕ ਤਰਖਾਸਤ ਮਸੂਲ ਹੋਈ ਸੀ ਜੋ ਸੀ ਕਿ ਥਰੂ ਐਸਐਸਪੀ ਪਟਿਆਲਾ ਰਿਗਾਰਡਿੰਗ ਕਾਪੀਰਾਈਟ ਉਹਦੇ ਵਿੱਚ ਇਹ ਸੀਗਾ ਜੀ ਕਿ ਕੋਈ ਜਾਲੀ ਸਮਾਨ ਤਿਆਰ ਕਰਕੇ ਵੇਚਿਆ ਜਾ ਰਿਹਾ ਨਾਬੇ ਸ਼ਹਿਰ ਵਿੱਚ ਉਸ ਰਿਗਾਰਡਿੰਗ ਅਸੀਂ ਸਭ ਤੋਂ ਪਹਿਲਾਂ 37 ਨੰਬਰ ਐਫਆਈਆਰ ਅੰਡਰ ਸੈਕਸ਼ਨ 63 65 ਕਾਪੀਰਾਈਟ ਐਕਟ ਤਰਜ ਰਿਸਟਰੀ ਕੀਤਾ ਉਸ ਤੋਂ ਬਾਅਦ ਅਸੀਂ ਉਸ ਤੇ ਰੇਡ ਕਰਨ ਗਏ ਸੀ ਜਿਹੜੇ ਕੰਪਨੀ ਦੇ ਰਿਪਰੈਜ਼ੈਂਟੇਟਿਵ ਆਏ ਸੀ ਉਹਨਾਂ ਦੀ ਨਿਸ਼ਾਨਦੇਹੀ ਤੇ ਅਸੀਂ ਦੁਕਾਨ ਚੋਂ ਸਮਾਨ ਰਿਕਵਰ ਕਰਨਾ ਸ਼ੁਰੂ ਕੀਤਾ ਅਸੀਂ ਆਪਣਾ ਜਿੱਥੇ ਪ੍ਰੋਸੈਸ ਕਰ ਰਹੇ ਸੀਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਸੀਗੀ ਐਂਡ ਇਸ ਦੌਰਾਨ ਬਾਹਰ ਕਈ ਹੁੱਲੜਬਾਜ਼ ਲੋਕ ਤੇ ਕਈ ਸ਼ਰਾਰਤੀ ਅੰਸਰ ਇਕੱਠੇ ਹੋਣੇ ਸ਼ੁਰੂ ਹੋ ਗਏ ਜਿਨ੍ਹਾਂ ਨੇ ਕਾਫੀ ਪੁਲਿਸ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਅਤੇ ਧਮਕੀਆਂ ਦੇਣੇ ਸ਼ੁਰੂ ਕਰਤੀਆਂ ਕਿ ਤੁਸੀਂ ਇਹ ਪਰਚਾ ਕਿਵੇਂ ਦਿੱਤਾ ਤੁਸੀਂ ਸਮਾਨ ਲਿਜਾ ਕੇ ਦਿਖਾਓ ਤੁਸੀਂ ਸਾਡੇ ਬੰਦੇ ਲਿਜਾ ਕੇ ਦਿਖਾਓ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕੌਣ ਹੋ ਨੇ ਔਰੇ ਕੁਝ ਕਰਨ ਵਾਲੇ ਜਿਸ ਤੇ ਉਹਨਾਂ ਨੂੰ ਬਾਰ-ਬਾਰ ਸਮਝਾਇਆ ਗਿਆ ਸਾਰੇ ਪ੍ਰੋਸੈਸ ਬਾਰੇ ਐਫ ਆਈ ਆਰ ਵੀ ਉਹਨਾਂ ਨੂੰ ਦਿਖਾਈ ਗਈ ਕਿ ਸਭ ਕੁਝ ਦਰਜ ਰਜਿਸਟਰ ਕਰਕੇ ਵਿਦ ਲਾ ਹੋ ਰਿਹਾ ਇਹ ਕੁਝ ਗਲਤ ਨਹੀਂ ਹੋ ਰਿਹਾ ਪਰ ਉਹ ਨਹੀਂ ਮੰਨੇ ਉਹ ਦੁਕਾਨ ਦੇ ਸ਼ੀਸ਼ਿਆਂ ਦੇ ਵਿੱਚ ੱਟਕੇ ਮਾਰ ਮਾਰ ਕੇ ਅੰਦਰ ਆਉਣਾ ਸ਼ੁਰੂ ਕੀਤਾ ਉਹਨਾਂ ਨੇ ਪੁਲਿਸ ਦੀ ਚੱਲਦੀ ਹੋਈ ਕਾਰਵਾਈ ਵਿੱਚ ਵਿਗਨ ਪਾਈ ਆ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਉਹਨਾਂ ਨੂੰ ਰੋਕ ਰਹੇ ਸੀ ਵੀ ਸਾਡੀ ਕਾਰਵਾਈ ਵਿੱਚ ਡਿਸਟਰਬੈਂਸ ਨਾ ਕਰੋ ਸਾਡੀ ਰਿਕਾਰਡਿੰਗ ਚੱਲ ਰਹੀ ਹੈ ਕਾਰਵਾਈ ਦੀ ਉਹਦੇ ਵਿੱਚ ਉਹਨਾਂ ਨੇ ੱਟਕੇ ਮਾਰ ਕੇ ਮੁਲਾਜ਼ਮਾਂ ਨਾਲ ਵੀ ਹੱਥਪਾਈ ਕੀਤੀ ਵਰਦੀਆਂ ਨੂੰ ਹੱਥ ਪਾਇਆ ਮੁਲਾਜ਼ਮਾਂ ਦੀ ਜਦੋਂ ਇਹ ਸਭ ਤੋਂ ਬਾਅਦ ਵੀ ਅਸੀਂ ਉਹਨਾਂ ਨੂੰ ਬਾਹਰ ਕੱਢਿਆ ਔਖੇ ਸੌਖੇ ਉਸ ਤੋਂ ਬਾਅਦ ਉਹਨਾਂ ਨੇ ਬਾਹਰੋਂ ਸ਼ਟਰ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਧਮਕੀਆਂ ਦਿੱਤੀਆਂ ਵੀ ਤੁਸੀਂ ਉਹਦੇ ਤੇ ਜਾ ਕੇ ਦਿਖਾਓ ਸਮਾਨ ਲਿਜਾ ਕੇ ਦਿਖਾਓ ਅਸੀਂ ਤੁਹਾਨੂੰ ਉਹਦੇ ਦੁਕਾਨ ਦੇ ਵਿੱਚ ਹੀ ਸ਼ਟਰ ਲਾ ਕੇ ਬੰਦ ਕਰ ਦਾਂਗੇ ਐਨੇ ਵਿੱਚ ਪੁਲਿਸ ਆਪਣੀ ਮੁਸਤੈਦੀ ਨਾਲ ਬਾਹਰ ਨਿਕਲੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਪਹੁੰਚਾਇਆ ਇਸ ਕਰਕੇ ਫਿਰ ਉਹ ਸਾਰੇ ਜਿਹੜੀ ਪਾਰਟੀ ਬਾਹਰ ਸੀ ਮੁੱਲੜਵਾ ਜਾਂਦੀ ਉਹਨਾਂ ਦੇ ਉੱਤੇ ਫਿਰ ਅਨਨੋਨ ਬੰਦਿਆਂ ਤੇ 40 ਤੋਂ 45 ਅਨਨੋਨ ਬੰਦੇ ਨੇ ਅਤੇ ਉਹਨਾਂ ਵਿੱਚੋਂ 7 ਬਾਈ ਨੇ ਜਿਨ੍ਹਾਂ ਦੇ ਖਿਲਾਫ ਅਸੀਂ ਥਾਣੇ 38 ਨੰਬਰ ਐਫ ਆਈ ਆਰ ਥਾਣਾ ਕਤਵਾਲੀ ਨਾਬਾ ਦਰਜ ਰਿਸਟਰ ਕੀਤੀ ਹੈ ਜੋ ਕਿ ਇਹ ਅੰਡਰ ਸੈਕਸ਼ਨ 127 2 132 221 ਬੀ ਐਨ ਅਸਥਿਤ ਹਰਚ ਬੀ ਬਾਈ ਨੇਮ ਕਿਹੜੇ ਨਹੀਂ ਹੈ ਬਾਈ ਨੇਮ ਸੱਤ ਬੰਦੇ ਨੇ ਜੀ ਸੋਮਨਥ ਢੱਲ ਰਮਨ ਗਾਰਮੈਂਟਸ ਦੇ ਓਨਰ ਨਰਿੰਦਰ ਵਿਸ਼ਾਲ ਸ਼ਰਮਾ ਸੁਭਾਸ਼ ਸੈਗਲ ਅਮਨ ਗੋਰਾਵਾਲਾ ਤੇ ਭਾਰਤ ਇਹ ਜਿਹੜੇ ਬਾਈ ਨੇਮ ਅਸੀਂ ਆਇਡੈਂਟੀਫਾਈ ਕੀਤੇ ਨੇ ਵੀਡੀਓਜ਼ ਚ ਬਾਕੀ ਅਸੀਂ ਉੱਥੇ ਕਾਫੀ ਵੀਡੀਓਗ੍ਰਾਫੀ ਕੀਤੀ ਹੈ ਤੇ ਉਸ ਦੇ ਵਿੱਚੋਂ ਜਿਵੇਂ ਜਿਵੇਂ ਆਈਡੈਂਟੀਫਾਈ ਕਰੀ ਜਾਵਾਂਗੇ ਓਵੇਂ ਓਵੇਂ ਅਸੀਂ ਉਹਨਾਂ ਨੂੰ ਬਾਈ ਨੇਮ ਵਿੱਚ ਪਰਚੇ ਤੇ ਪਾਈ ਜਾਵੀਏ। ਮਕਸਦ ਕੀ ਸੀ ਉਹਨਾਂ ਦਾ ਵੀ ਤੁਹਾਨੂੰ ਬੰਦ ਕਰਨ ਦਾ ਦੁਕਾਨ ਦਾ। ਉਹਨਾਂ ਦਾ ਮਕਸਦ ਸੀਗਾ ਜੀ ਸਾਨੂੰ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਦਬਾਉਣਾ। ਜਿਹੜਾ ਅਸੀਂ ਲਾਅ ਆਫ ਦਾ ਲੈਂਡ ਪ੍ਰਿਵੇਲ ਕਰਨ ਗਏ ਸੀਗੇ ਉਸ ਦੇ ਵਿੱਚੋਂ ਵਿਘਨ ਪਾਉਣਾ ਚਾਹੁੰਦੇ ਸੀ ਅਤੇ ਉਹ ਇੱਕ ਪ੍ਰੈਸ਼ਰ ਪਾ ਕੇ ਇਕੱਠੇ ਹੋ ਕੇ ਪੁਲਿਸ ਨੂੰ ਡਰਾਉਣਾ ਚਾਹੁੰਦੇ ਸੀ ਧਮਕਾਉਣਾ ਚਾਹੁੰਦੇ। ਫਰਦਰ ਕੀ ਕਾਰਵਾਈ ਕਰਦੇ? ਫਦਰ ਜੀ ਉਹਨਾਂ ਤੇ ਪਰਚਾ ਦਰਜ ਹੋਇਆ ਜਿਨ੍ਹਾਂ ਤੇ ਉਹਨਾਂ ਤੇ ਅਸੀਂ ਸਾਰਿਆਂ ਤੇ ਰੇਡ ਕੀਤੀ ਆ ਉਹਨਾਂ ਦੇ ਸ਼ਾਪਸ ਤੇ ਉਹਨਾਂ ਦੇ ਘਰਾਂ ਤੇ ਪ੍ਰੋਪਰ ਰੇਡ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਕੋਈ ਗ੍ਰਿਫਤਾਰ ਹੋਇਆ ਇਹਨਾਂ ਦੇ ਵਿੱਚੋਂ? ਨਹੀਂ ਹਲੇ ਨਹੀਂ ਜੀ ਹੋਇਆ ਹਲੇ ਸਾਰੇ ਫਰਾਰ ਨੇ। ਘਰਾਂ ਤੇ ਲੋਕ ਲੱਗੇ ਹੋਏ ਨੇ ਤੇ ਦੁਕਾਨਾਂ ਤੇ ਲੋਕ ਨਹੀਂ ਸੀ ਰੇਡ ਕਰਕੇ ਆਏ ਆ। ਜਿਵੇਂ ਜਿਵੇਂ ਕੋਈ ਵੀ ਟਰੈਪ ਹੁੰਦਾ ਜੋ ਕੋ ਅਸੀਂ ਉਹਨਾਂ ਨੂੰ ਅਰੈਸਟ ਪਾਉਂਦੇ ਚੱਲਾਂਗੇ। ਕਾਨੂੰਨ ਕਿਉਂ ਹੱਥ ਛੱਡਿਆ? ਜਿਵੇਂ ਹੁਣ ਪਤਾ ਨਹੀਂ ਜੀ ਹੁਣ ਇਹਨਾਂ ਦੇ ਕੀ ਉਹਨਾਂ ਦੇ ਮਨ 'ਚ ਮਨਸ਼ਾ ਸੀ ਕਿ ਉਹਨਾਂ ਨੇ ਇਹ ਚੀਜ਼ ਕਿਉਂ ਸਟੈ ਪਰ ਜੋ ਵੀ ਉਹਨਾਂ ਨੇ ਕੀਤਾ ਉਸ ਖਿਲਾਫ ਉਹਨਾਂ ਦੀ ਬਰਦੀ ਕਾਰਵਾਈ ਕੀਤੀ ਜਿਹੜਾ ਤੁਸੀਂ ਮਾਮਲਾ ਦਰਜ ਕੀਤਾ ਉਹ ਪੁਲਿਸ ਨੂੰ ਆਪਣੇ ਕੰਮ ਕਰਨ 'ਚ ਰੋਕਣ ਦਾ ਹਾਂਜੀ ਇਹ ਤਾਰਾ ਹੈਗੀ ਆ ਜੀ ਪੁਲਿਸ ਨੂੰ ਆਪਣੇ ਕੰਮ ਵਿੱਚ ਡਿਊਟੀ ਕਰਨ ਦੇ ਰਣ ਵਿਘਨ ਪਾਉਣ ਪੁਲਿਸ ਦੇ ਨਾਲ ਹੱਥੋ ਪਾਏ ਕਰਨ ਉਹਨਾਂ ਦੀ ਬਰਦੀ ਨੂੰ ਹੱਥ ਪਾਉਣਾ ਅਤੇ ਇੱਕ ਤਾਰਾ ਜਿਹੜੀ ਲਾਈ ਆ ਜੀ ਉਹ ਅਸੀਂ ਲਾਈ ਆ ਜਿਹੜਾ ਸਾਨੂੰ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਬੰਦ ਜਗ੍ਹਾ ਦੇ ਵਿੱਚ ਸਾਨੂੰ ਸ਼ਟਰ ਲਾ ਕੇ ਬੰਦ ਕਰਨ ਦੀ ਉਸ ਦੀ ਤਾਰ ਉਹ ਕਿੰਨੇ ਕ ਟਾਈਮ ਬੰਦ ਰਹੇ ਨੇ ਬੰਦੀ ਰਹੇ ਬੰਦ ਹੋਣ ਨਹੀਂ ਦੱਪੈਣਾ ਕਿ ਅਸੀਂ ਸ਼ਟਰ ਲਾ ਕੇ ਸਾਨੂੰ ਬੰਦ ਕੀਤਾ ਤੁਹਾਨੂੰ ਮੈਂ ਵੀਡੀਓ ਸ਼ੇਅਰ ਕੀਤੀ ਆ ਤੁਸੀਂ ਦੇਖ ਸਕਦੇ ਹੋ ਕਾਫੀ ਨੈਟ ਤੇ ਆਹੋ ਉਹਦੇ ਵਿੱਚ ਦਿਖ ਰਿਹਾ ਵੀ ਸ਼ਟਰ ਬਿਲਕੁਲ ਥੱਲੇ ਤੱਕ ਆ ਗਿਆ ਸੀਗਾ ਤੇ ਅਸੀਂ ਸਾਡੀ ਪੁਲਿਸ ਪਾਰਟੀ ਇੱਕਦਮ ਬਾਹਰ ਨਿਕਲੀ ਆ